ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ 31 ਦਸੰਬਰ ਤੱਕ ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਹੋ ਗਿਆ ਜਾਂ ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਕੀ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਮੌਸਮ ਸਾਫ਼ ਰਹੇਗਾ ਜਾਂ ਠੰਡ ਵਿੱਚ ਕੀ ਅਪਡੇਟ ਹੈ, ਠੰਡ ਜਿਹੜੀ ਕੜਾਕੇ ਦੀ ਆ ਪੈਣ ਦੇ ਆਸਾਰ ਰਹਿਣਗੇ ਜਾਂ ਠੰਡ ਵੀ ਠੀਕ ਠਾਕ ਹੈ ਤੇ ਧੁੰਦਾਂ ਦੀ ਕੀ ਅਪਡੇਟ ਰਹੇਗੀ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 24 ਤੋਂ ਲੈ ਕੇ ਯਾਨੀ ਕਿ 25 ਦਸੰਬਰ ਤੱਕ ਕਹਿ ਸਕਦੇ ਹਾਂ, 26 27 ਦਸੰਬਰ ਤੱਕ ਮੌਸਮ ਠੀਕ ਠਾਕ, 28 ਦਸੰਬਰ ਨੂੰ ਵੀ ਮੌਸਮ ਲਗਭਗ ਠੀਕ ਠਾਕ ਰਹਿਣ ਦੇ ਆਸਾਰ ਨੇ। ਪੰਜਾਬ ਨਾਲ ਲੱਗਦੇ ਸੂਬੇ ਹੋ ਗਏ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਲਗਭਗ ਠੀਕ ਠਾਕ ਹੈ। ਤਾਂ 24 ਤੇ 25 ਨੂੰ ਵਧੀਆ ਧੁੱਪ ਲੱਗ ਸਕਦੀ। ਉਸ ਤੋਂ ਬਾਅਦ 26 ਨੂੰ ਆਪਾਂ ਗੱਲ ਕਰੀਏ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ 26 27 ਦੇ ਦਰਮਿਆਨ, ਫਿਰ ਤੋਂ ਕੁਝ ਇਲਾਕਿਆਂ ਮੱਧਮ ਧੁੱਪ ਤੇ ਕਿਤੇ ਕਿਤੇ ਵਧੀਆ ਧੁੱਪ ਲੱਗਣ ਦੇ ਆਸਾਰ ਰਹਿਣਗੇ। ਉਸ 27 28 ਨੂੰ ਮੌਸਮ ਠੀਕ ਠਾਕ ਹੈ ਤੇ 29 30 ਨੂੰ ਵੀ ਮੌਸਮ ਲਗਭਗ ਠੀਕ ਠਾਕ। 30 ਤੇ 31 ਨੂੰ ਕਾਫੀ ਆਪਾਂ ਗੱਲ ਕਰੀਏ ਜਿਹੜੀ ਕਾਫੀ ਇਲਾਕਿਆਂ ਵਿੱਚ ਹਲਕੀ ਤੋਂ ਲੈ ਕੇ ਸੰਘਣੀ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ, ਸਿਸਟਮ ਪਹੁੰਚ ਰਿਹਾ, ਪਹਾੜਾਂ ਤੇ ਬਰਫ਼ਬਾਰੀ ਹੋ ਸਕਦੀ ਤੇ ਪਰ ਪੰਜਾਬ ਵਿੱਚ ਕੋਈ ਜ਼ਿਆਦਾ ਇਸ ਦਾ ਪ੍ਰਭਾਵ ਵੇਖਣ ਨਹੀਂ ਮਿਲੇਗਾ। ਤੇ 31 ਦਸੰਬਰ ਤੱਕ ਕਹਿ ਸਕਦੇ ਹਾਂ ਜਾਂ 31 ਦਸੰਬਰ ਨੂੰ ਪੂਰੇ ਦੀ ਵਾਪਸੀ ਹੋਵੇਗੀ। ਉਸ ਤੋਂ ਪਹਿਲਾਂ 30 ਦਸੰਬਰ ਤੱਕ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਵਾਵਾਂ ਚੱਲਦੀਆਂ ਰਹਿਣਗੀਆਂ, ਯਾਨੀ ਕਿ ਜਿਹੜੇ ਖੁਸ਼ਕ ਠੰਡੀਆਂ ਹਵਾਵਾਂ ਹੁੰਦੀਆਂ ਨੇ, ਠੀਕ ਹੈ, ਚੱਲਦੀਆਂ ਰਹਿਣਗੀਆਂ, ਜਿਸ ਕਰਕੇ ਧੁੰਦ ਫਿਲਹਾਲ 24 ਨੂੰ ਜਿਹੜੀ ਕਟੌਤੀ ਵੇਖਣ ਨੂੰ ਮਿਲ ਸਕਦੀ 24 25 ਨੂੰ। ਤਾਂ 25 ਤੋਂ ਬਾਅਦ ਯਾਨੀ ਕਿ 25 26 27 ਜਾਂ 28 29 30 ਤੱਕ ਕਹਿ ਸਕਦੇ ਧੁੰਦ ਜਾਂ 31 ਤੱਕ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ ਧੁੰਦ ਵੀ। 31 ਜਿਹੜਾ ਪੂਰਾ ਚੱਲ ਸਕਦਾ, ਜਿਸ ਕਰਕੇ ਧੁੰਦ ਕਾਫੀ ਜਿਹੜੀ ਵੱਧ ਸਕਦੀ ਹੈ ਤੇ 30 ਤਰੀਕ ਤੱਕ ਇਸ ਤਰ੍ਹਾਂ ਹੀ ਰਹਿਣ ਦੇ ਆਸਾਰ ਨੇ। ਜਿਵੇਂ ਆ ਦੁਪਹਿਰ ਆਪਾਂ ਗੱਲ ਕਰੀਏ ਕੁਝ ਇਲਾਕਿਆਂ 9 10 ਜਾਂ 10 11 ਵਜੇ ਤੱਕ ਧੁੰਦ ਹੁੰਦੀ, ਉਸ ਤੋਂ ਬਾਅਦ ਧੁੱਪ ਨਿਕਲਣ ਦੇ ਨਾਲ ਮੌਸਮ ਸਾਫ਼ ਹੁੰਦਾ ਤੇ ਇੱਕ ਦੋ ਵਾਰ ਜੇ ਦੋ ਚਾਰ ਵਾਰ ਬੱਦਲ ਵੀ ਕ੍ਰਾਸ ਕਰੇਗੀ ਕਿ ਜਿਸ ਕਰਕੇ ਮੱਧਮ ਜਿਹੀ ਧੁੱਪ ਕੁਝ ਇਲਾਕਿਆਂ 'ਚ ਵੇਖਣ ਨੂੰ ਮਿਲ ਸਕਦੀ। ਬਾਕੀ ਧੁੱਪ ਲੱਗਣ ਦੇ ਆਸਾਰ ਜਿਹੜੇ ਰਹਿਣਗੇ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਜ਼ਿਆਦਾਤਰ ਰਹਿਣਗੇ, ਯਾਨੀ ਕਿ ਦੁਪਹਿਰ ਸਵੇਰ ਵੇਲੇ ਕੁਝ ਇਲਾਕਿਆਂ 'ਚ ਧੁੱਪ ਨਿਕਲ ਸਕਦੀ, ਪਰ ਜਿਹੜੀ ਆਪਣੀ ਬੱਦਲਵਾਈ ਹੋਵੇਗੀ 26 27 ਤੋਂ ਉਸ ਬਾਅਦ 29 ਤੋਂ ਲੈ ਕੇ 30 31 ਜਾਂ 28 ਤੋਂ ਲੈ ਕੇ 31 ਦੇ ਦਰਮਿਆਨ, ਜਿਸ ਕਰਕੇ ਮੱਧਮ ਧੁੱਪ ਵੇਖਣ ਨੂੰ ਮਿਲ ਸਕਦੀ, ਪਰ ਜਾਂ ਕੁਝ ਇਲਾਕਿਆਂ ਵਧੀਆ ਧੁੱਪ ਲੱਗਣ ਦੇ ਆਸਾਰ ਰਹਿਣਗੇ। ਤਾਂ ਧੁੰਦ ਵੀ ਆਪਣਾ ਟਾਈਮ ਪਾ ਕੇ ਯਾਨੀ ਕਿ 8 9 ਵਜੇ ਤੋਂ ਕੁਝ ਇਲਾਕਿਆਂ 9 10 ਕਿਤੇ ਕਿਤੇ 11 12 ਵਜੇ ਤੱਕ ਧੁੰਦ ਰਹਿਣ ਦੇ ਆਸਾਰ ਰਹਿਣਗੇ। ਹਲਕੀ ਸੰਘਣੀ ਜਿਹੜੀ ਧੁੰਦ ਬਣੀ ਰਹੀ, ਪਰ ਧੁੰਦ ਵਿੱਚ ਅਗਲੇ 2 ਦਿਨਾਂ ਵਿੱਚ ਕਟੌਤੀ ਵੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਫਿਰ ਧੁੰਦ ਵਧਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਜਿਹੜੇ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਵਾਵਾਂ ਚੱਲਣਗੇ, ਜਿਸ ਕਰਕੇ ਧੁੰਦ ਜ਼ਿਆਦਾਤਰ ਨਹੀਂ ਟਿਕੇਗੀ। ਠੀਕ ਹੈ, ਜਿਵੇਂ ਵੀ ਆ ਤੇਜ਼ ਜਿਹੜੀਆਂ ਹਵਾਵਾਂ ਚੱਲਦੀਆਂ ਧੁੰਦ ਛੇਤੀ ਡਿੱਗਣ ਦੇ ਆਸਾਰ ਰਹਿਣਗੇ, ਮੌਸਮ ਜਿਹੜਾ ਸਾਫ਼ ਹੋਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ 30 31 ਦਸੰਬਰ ਤੱਕ ਮੌਸਮ ਠੀਕ ਠਾਕ ਹੈ। 26 ਤੋਂ ਲੈ ਕੇ ਜਾਂ 28 ਤੋਂ ਲੈ ਕੇ 31 ਦਸੰਬਰ ਦੇ ਦਰਮਿਆਨ ਇੱਕ ਸਿਸਟਮ ਪਹੁੰਚ ਰਿਹਾ, ਪਹਾੜਾਂ ਤੇ ਬਰਫ਼ਬਾਰੀ ਹੋ ਸਕਦੀ, ਪਰ ਪੰਜਾਬ ਨਾਲ ਲੱਗਦੇ ਮੈਦਾਨੀ ਖੇਤਰ ਹੋ ਗਏ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਲਗਭਗ ਠੀਕ ਠਾਕ ਹੈ। 30 ਤਰੀਕ ਤੱਕ ਜਿਹੜੇ ਹੋਣਗੇ ਉੱਤਰ ਤੋਂ ਪੱਛਮ, ਜਾਣੀ ਕਿ ਠੰਡੀਆਂ ਜਿਹੜੇ ਪਹਾੜ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ। ਟੈਂਪਰੇਚਰ ਵਿੱਚ ਵੀ ਜਿਹੜੇ ਰਾਤ ਦੇ ਗਿਰਾਵਟ ਵੇਖਣ ਨੂੰ ਮਿਲ ਸਕਦੀ, ਦੁਪਹਿਰ ਦੇ ਯਾਨੀ ਕਿ ਸਵੇਰ ਦੇ ਟੈਂਪਰੇਚਰ ਕੋਈ ਜ਼ਿਆਦਾ ਗਿਰਾਵਟ ਨਹੀਂ ਹੋਣ ਦੀ ਸੰਭਾਵਨਾ, ਇੱਥੇ ਸਥਿਰ ਰਹਿਣਗੇ। ਧੁੱਪ ਲੱਗਣ ਦੇ ਨਾਲ ਮੌਸਮ ਠੀਕ ਠਾਕ ਹੈ। ਤਾਂ ਉਸ ਤੋਂ ਬਾਅਦ ਮੇਨ ਆਪਾਂ ਗੱਲ ਕਰੀਏ 1 ਤੋਂ ਲੈ ਕੇ ਜਿਹੜਾ 6-7 ਜਨਵਰੀ ਦੇ ਦਰਮਿਆਨ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ, ਪਰ ਪੰਜਾਬ ਵਿੱਚ ਇਸ ਦਾ ਜਾਂ ਨਾਲ ਲੱਗਦੇ ਸੂਬਿਆਂ ਵਿੱਚ ਅਸਰ ਹੋਵੇਗਾ ਜਾਂ ਨਹੀਂ, ਯਾਨੀ ਕਿ ਸਿਸਟਮ ਲੱਗੇਗਾ ਜਾਂ ਨਹੀਂ, ਇਹ ਆਪਾਂ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ 30 ਦਸੰਬਰ ਤੱਕ ਹਵਾਵਾਂ ਠੀਕ ਠਾਕ, ਯਾਨੀ ਕਿ ਹਲਕੇ ਦਰਮਿਆਨੇ ਰਫ਼ਤਾਰ ਦੀਆਂ, ਦੁਪਹਿਰ ਵੇਲੇ ਥੋੜ੍ਹੀ ਜਿਹੀ ਗਤੀ ਜ਼ਿਆਦਾ, ਯਾਨੀ ਕਿ ਮੱਧਮ ਜਿਹੀ ਰਫ਼ਤਾਰ, ਕੋਈ ਜ਼ਿਆਦਾ ਜਿਹੜੇ ਆਪਾਂ ਗੱਲ ਕਰੀਏ ਜ਼ਿਆਦਾ ਜਿਹੜੇ ਚੱਲਣ ਦੇ ਆਸਾਰ ਨਹੀਂ ਰਹਿਣਗੇ, ਠੀਕ ਠਾਕ ਹਲਕੇ ਦਰਮਿਆਨੇ ਰਫ਼ਤਾਰ ਤੇ ਵਗਦੇ ਰਹਿਣਗੀਆਂ। ਤਾਂ ਧੁੰਦ ਵੀ ਜਿਹੜੀ ਆ ਸਵੇਰ ਦੇ ਆ ਯਾਨੀ ਕਿ ਅੱਧੀ ਰਾਤ ਤੋਂ ਬਾਅਦ ਤੜਕ ਜਾਂ ਸਵੇਰ ਦੇ 9-10 ਜਾਂ 10-11 ਵਜੇ ਤੱਕ ਰਹਿ ਸਕਦੀ, ਯਾਨੀ ਕਿ ਜਿਹੜਾ ਆਪਾਂ ਗੱਲ ਕਰੀਏ ਧੁੰਦ ਜੇ ਇਸ ਤਰ੍ਹਾਂ ਹੀ ਜਿਹੜੀ ਬਣੀ ਰਹੇਗੀ ਜਿਸ ਤਰ੍ਹਾਂ ਹੁਣ ਮਾਹੌਲ ਬਣਦਾ ਦਿਖਾਈ ਦੇ ਰਿਹਾ। ਫਿਰ ਵੀ ਅਗਲੇ 2 ਦਿਨ ਯਾਨੀ ਕਿ 24-25 ਦੇ ਦਰਮਿਆਨ ਕਟੌਤੀ ਵੇਖਣ ਨੂੰ ਮਿਲੇਗੀ। ਹੋ ਸਕਦਾ ਕੁਝ ਇਲਾਕਿਆਂ ਵਿੱਚ ਨਾ ਧੁੰਦ ਵੇਖਣ ਨੂੰ ਮਿਲੇ ਤਾਂ ਕੁਝ ਇਲਾਕਿਆਂ ਹਲਕੀ ਤੋਂ ਲੈ ਕੇ ਸੰਘਣੀ ਜਾਂ ਕਾਫੀ ਸੰਘਣੀ ਧੁੰਦ ਪੈ ਸਕਦੀ ਹੈ, ਯਾਨੀ ਕਿ 30-31 ਦਸੰਬਰ ਤੱਕ ਇਸ ਤਰ੍ਹਾਂ ਹੀ ਮਾਹੌਲ ਬਣਦਾ ਦਿਖਾਈ ਦੇ ਰਿਹਾ। 31 ਨੂੰ ਪੂਰਾ ਚੱਲੇਗਾ, ਜਿਸ ਕਰਕੇ ਧੁੰਦ ਵਿੱਚ ਵਾਧਾ ਹੋਣ ਦੇ ਆਸਾਰ ਨੇ। ਉਸ ਤੋਂ ਬਾਅਦ 1 ਤੋਂ ਲੈ ਕੇ 6-7 ਜਾਂ 10 ਜਨਵਰੀ ਵਿਚਾਲੇ ਇੱਕ ਸਿਸਟਮ ਪਹੁੰਚ ਰਿਹਾ, ਜਿਸ ਵਿੱਚ ਜੋ ਵੀ ਹੁੰਦੇ ਆ ਰਡਾਰ ਸਿਸਟਮ ਇਸ ਵਿੱਚ ਗੱਲ ਕਰੀਏ ਤਾਂ ਜਿਹੜਾ ਦਰਮਿਆਨੇ ਤੋਂ ਲੈ ਕੇ ਯਾਨੀ ਕਿ ਦਰਮਿਆਨੇ ਪੱਧਰ ਦਾ ਸਿਸਟਮ ਹੈ, ਹਲਕਾ ਦਰਮਿਆਨਾ ਮੀਂਹ ਪੈ ਸਕਦਾ, ਪਰ ਇਸ ਵਿੱਚ ਕਾਫੀ ਜਿਹੜੇ ਬਦਲਾਅ ਵੇਖਣ ਨੂੰ ਮਿਲਣਗੇ। ਪਹਿਲਾਂ ਵੀ ਦੋ ਸਿਸਟਮ ਯਾਨੀ ਕਿ 20, 21 ਦੇ ਉਸ ਤੋਂ ਬਾਅਦ 26 ਤੋਂ ਲੈ ਕੇ 31 ਦਸੰਬਰ ਦੇ ਵਿਚਾਲੇ ਵਿਖਾ ਰਿਹਾ ਸੀ ਕਾਫੀ ਜਿਹੜਾ, ਪਰ ਹੁਣ ਉਹ ਕਾਫੀ ਕਟੌਤੀ ਵੇਖਣ ਨੂੰ ਮਿਲੀ ਤਾਂ ਬਹੁਤ ਜਿਹੜਾ 26 31 ਦਾ ਸਿਸਟਮ ਉਸ ਵਿੱਚ ਕਟੌਤੀ, ਯਾਨੀ ਕਿ ਜਿਹੜਾ ਮੀਂਹ ਦੇ ਕੋਈ ਵੀ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਮੌਸਮ ਠੀਕ ਠਾਕ, ਫਿਰ ਬਾਈ ਚਾਂਸ 30-31 ਦੇ ਦਰਮਿਆਨ ਬੱਦਲਵਾਈ ਕਾਫੀ ਸੰਘਣੀ ਹੋ ਸਕਦੀ ਹੈ। ਕੁਝ ਖੇਤਰਾਂ ਬਾਈ ਚਾਂਸ ਇੱਕ ਅੱਧੇ ਜੇ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਬਣ ਸਕਦੀ। ਬਾਕੀ ਮੌਸਮ ਠੀਕ ਠਾਕ 31 ਦਸੰਬਰ ਤੱਕ। ਬਾਕੀ ਜਨਵਰੀ ਵਿੱਚ ਜਿਹੜਾ ਸਿਸਟਮ ਆਵੇਗਾ ਉਹ ਤੁਹਾਡੇ ਤੱਕ ਲਗਾਤਾਰ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਇੰਨੀ ਕੁ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।